ਕਿ ਜਿੱਥੋਂ ਮੋਟਰਸਾਈਕਲ ਬਰਾਮਦ ਹੋਇਆ ਉੱਥੇ ਚੋਰ ਚਾਬੀ ਵਿੱਚੇ ਛੱਡ ਗਿਆ ਤੇ ਆ ਚੋਰ ਚਾਬੀ ਹੋ ਸਕਦਾ ਚੋਰ ਨੇ ਲਾਈ ਹੋਵੇ। ਆ ਤੁਸੀਂ ਦੇਖੋ, ਲੌਕ ਲੱਗਾ ਹੋਇਆ ਓਰੀਜਨਲ ਚਾਬੀ ਦੇ ਨਾਲ। ਇਹ ਓਰੀਜਨਲ ਚਾਬੀ ਨਹੀਂ ਹੈ, ਲੇਕਿਨ ਇਹ ਚਾਬੀ ਮਾਸਟਰ ਕੀ ਜਿਹੜੀ ਆ ਇਹ ਲੌਕ ਖੋਲ ਦਿੰਦੀ ਆ। ਲਓ, ਇੱਕ ਝਟਕੇ 'ਚ ਹੀ ਲੌਕ ਖੁੱਲ ਗਿਆ, ਵਿਦ ਇਨ ਸੈਕਿੰਡ ਲੌਕ ਖੁੱਲ ਜਾਂਦਾ। ਇਸੇ ਤਰੀਕੇ ਚੋਰ ਜਿਹੜੇ ਆ ਸਪਲੈਂਡਰ ਮੋਟਰਸਾਈਕਲਾਂ ਨੂੰ ਆਪਣਾ ਨਿਸ਼ਾਨਾ ਬਣਾ ਰਹੇ ਆ। ਸਰ, ਜਿਵੇਂ ਆਪਾਂ ਹੁਣ ਦੇਖ ਰਹੇ ਹਾਂ ਕਿ ਮੋਹਰਲੀ ਸ਼ੋਅ ਟੁੱਟੀ ਹੈ, ਪਿੱਛੋਂ ਲਾਈਟ ਟੁੱਟੀ ਹੈ, ਇਸੇ ਕੰਡੀਸ਼ਨ 'ਚ ਉੱਥੇ ਖੜਾ ਸੀ?
ਹਾਂਜੀ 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 ਬਿਲਕੁਲ ਇਸੇ ਕੰਡੀਸ਼ਨ ਸੀਗਾ। ਅਤੇ ਅਸੀਂ ਇਹਨੂੰ ਪੁੱਛਿਆ ਵੀ ਮੁੰਡੇ ਨੂੰ, ਮਾਲਕ ਨੂੰ, ਇਹ ਕਹਿੰਦਾ ਜੀ ਇਹ ਪਹਿਲਾਂ ਹੀ ਟੁੱਟੀ ਹੋਈ ਸੀਗੀ।
ਅੱਛਾ ਸਰ, ਇਹਦੇ ਨੇੜੇ ਜੀ
ਸਾਨੂੰ ਵੀ ਸ਼ੱਕ ਸੀਗਾ ਵੀ ਸ਼ਾਇਦ ਜਿਹੜਾ ਕੋਈ ਚੋਰੀ ਕਰਕੇ ਲੈ ਗਿਆ, ਉਹਨੇ ਕੋਈ ਇਹਨੂੰ ਬੇਪਛਾਣ ਕਰਨ ਲਈ ਇਹਦੀ ਸ਼ੋਅ ਵਗੈਰਾ ਤੋੜ ਦਿੱਤੀ ਹੋਵੇ।
ਜੀ
ਤਾਂ ਨਾ ਦੋ ਮਹੀਨੇ ਪਹਿਲਾਂ ਕਿਸ਼ਤ ਖਤਮ ਹੋਈ ਸੀ।
ਮਾਡਲ ਕਿਹੜਾ ਇਹ?
ਇਹ ਬਾਈ ਮਾਡਲ ਆ ਜੀ।
ਅੱਛਾ, ਨਵਾਂ ਹੀ ਹੈ ਹਲੇ।
ਹਾਂਜੀ।
ਅੱਛਾ, ਤੇਲ ਕਿੰਨਾ ਸੀ ਇਹਦੇ 'ਚ?
ਤੇਲ ਸੌ ਰੁਪਏ ਦਾ ਪਵਾਇਆ ਸੀ ਮੈਂ।
ਹੂੰ ਤੇ ਸੌ ਕੁ ਤਾਂ ਉਹਨੇ ਪਵਾਇਆ ਹੋਣਾ ਮੂਹਰੇ, ਤੇਰਾ ਵੀ ਮੁੱਕ ਗਿਆ, ਉਹਦਾ ਵੀ ਮੁੱਕ ਗਿਆ
ਹਾਂਜੀ। ਹੁਣ ਪਤਾ ਨਹੀਂ।
ਵਰਕਰ ਦਾ ਮੁੰਡਾ ਕੰਮ ਕਰਦਾ, ਸਾਡੀ ਬੈਕ ਸਾਈਡ 'ਤੇ ਮੋਟਰਸਾਈਕਲ ਖੜ੍ਹਾ ਸੀਗਾ ਜੀ।
ਜੀ।
ਬਸ ਇੱਦਾਂ ਹੀ ਆਇਆ ਬੰਦਾ, ਚਾਬੀ ਲਾ ਕੇ ਬਸ ਉਹ ਲੈ ਗਿਆ ਜੀ।
ਉਹ ਤਾਂ ਆਪਾਂ ਦੇਖ ਹੀ ਲਿਆ ਜੀ, ਜਿਵੇਂ ਮੁਲਾਜ਼ਮਾਂ ਨੇ ਦੱਸਿਆ ਕਿ ਚਾਬੀ ਵਿੱਚ ਹੀ ਸੀਗੀ, ਆਸਾਨੀ ਨਾਲ ਤੋੜ ਲੈਂਦੇ ਆ ਜੀ ਲੋਕ।
ਬਸ ਜੀ ਬਸ, ਉਹ ਚਾਬੀ ਵਿੱਚੇ ਸੀਗੇ, ਬੜੇ ਤਰੀਕੇ ਨਾਲ ਲੈ ਕੇ ਗਿਆ, ਬੜੇ ਆਸਾਨੀ ਨਾਲ ਤੋੜ ਕੇ ਲੈ ਕੇ ਗਿਆ ਜੀ। ਅਤੇ ਬਾਕੀ ਤਾਂ ਚਲੋ ਸਾਡੇ ਮੱਖਣ ਰਾਮ ਜੀ ਹੈਗੇ ਜੀ, ਬਾਕੀ ਉਹਨਾਂ ਦੀ ਪੂਰੀ ਪਾਰਟੀ ਹੈ ਜੀ, ਪੂਰੀ ਟੀਮ ਦਾ ਬਸ ਇਹਨਾਂ ਦਾ ਸ਼ੁਕਰ ਅਦਾ ਕਰਦੇ।
ਜੀ ਜੀ ਪੂਰੀ ਟੀਮ ਦਾ ਸ਼ਲਾਘਾਯੋਗ ਕਦਮ
ਹੱਕ ਦੀ ਕਮਾਈ ਹੈ ਜੀ ਇਹ, ਸਾਡਾ ਵੀ ਫਰਜ਼ ਹੈ, ਸਾਡੀ ਡਿਊਟੀ ਹੈ ਇਹ, ਅਤੇ ਅਸੀਂ ਇਹਦਾ ਮਤਲਬ ਸਰਚ ਕਰਕੇ ਮਾਲਕ ਦਾ ਉਹਦੇ ਤੱਕ ਚੀਜ਼ ਪਹੁੰਚਾਈਏ ਉਹਦੀ, ਤਾਂ ਸਾਡੀ ਡਿਊਟੀ ਹੈ ਜੀ ਇਹ।
ਜੀ। ਜੀ ਹਾਂ, ਚੰਗੀ ਗੱਲ ਹੈ ਜੀ। ਔਰ ਡਿਊਟੀ is beauty ਵੀ ਕਿਹਾ ਜਾਂਦਾ ਤੇ ਇਹੀ ਖੂਬਸੂਰਤੀ ਹੈ ਡਿਊਟੀ ਦੀ।
ਹਾਂਜੀ ਬਿਲਕੁਲ ਜੀ ਬਿਲਕੁਲ।
ਕਿ ਔਰ ਕਿ ਆਏ ਦਿਨ ਮੋਟਰਸਾਈਕਲ ਚੋਰ ਪੂਰੇ ਪੰਜਾਬ ਵਿੱਚ ਕਰ ਰਹੇ ਨੇ ਖਰਾਬੀ ਦੋਸਤੋ, ਪਰ ਤੁਸੀਂ ਹੈਰਾਨ ਹੋਵੋਗੇ ਕਿ ਆ ਮੇਰੇ ਹੱਥ ਵਿੱਚ ਹੈ ਚੋਰ ਦੀ ਚੋਰ ਚਾਬੀ ਦੋਸਤੋ, ਚੋਰ ਦੀ ਚੋਰ ਚਾਬੀ ਦੋਸਤੋ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਨਜ਼ਰ ਲਾਉਂਦੇ ਵੀਡੀਓ ਕਿਸ ਤਰ੍ਹਾਂ ਬਹੁਤ ਹੋਣਾ। ਸਾਥੀਓ, ਇਸ ਸਮੇਂ ਅਸੀਂ ਰੇਲਵੇ ਦੀ ਇੱਕ ਚੌਂਕੀ 'ਚ ਮੌਜੂਦ ਹਾਂ ਔਰ ਆਹ ਵੀਰ ਹੈ, ਇਸ ਦਾ ਮੋਟਰਸਾਈਕਲ ਜਿਹੜਾ ਆ ਇਹ ਪਰਸੋਂ ਚੋਰੀ ਹੋ ਜਾਂਦਾ। ਭਗਤ ਜੀ ਫਾਸਟ ਫੂਡ, ਸਤੀਸ਼ ਭਾਜੀ ਆਪਣੇ ਵੱਡੇ ਭਰਾ ਆ, ਇਹਨਾਂ ਦੇ ਇਹ ਮੁੰਡਾ ਕੰਮ ਕਰਦਾ ਤੇ ਭਗਤ ਜੀ ਫਾਸਟ ਫੂਡ ਦੇ ਬੈਕ ਸਾਈਡ ਤੋਂ ਮੋਟਰਸਾਈਕਲ ਚੋਰੀ ਹੋ ਜਾਂਦਾ। ਇਹ ਲੌਕ ਲੱਗਿਆ ਹੋਇਆ ਜੀ, ਇਸੇ ਤਰੀਕੇ ਇਹ ਲੌਕ ਲਾ ਕੇ ਆਪਣੀ ਡਿਊਟੀ ਤੇ ਚਲਾ ਗਿਆ ਤੇ ਚੋਰ, ਕਿਉਂਕਿ ਚੋਰਾਂ ਨੂੰ ਕਾਹਲੀ ਬਹੁਤ ਹੁੰਦੀ ਹੈ, ਇਸ ਕਰਕੇ ਜਿੱਥੋਂ ਮੋਟਰਸਾਈਕਲ ਬਰਾਮਦ ਹੋਇਆ ਉੱਥੇ ਚੋਰ ਚਾਬੀ ਵਿੱਚੇ ਛੱਡ ਗਿਆ ਤੇ ਆ ਚੋਰ ਚਾਬੀ ਹੋ ਸਕਦਾ ਚੋਰ ਨੇ ਲਾਈ ਹੋਵੇ। ਆ ਤੁਸੀਂ ਦੇਖੋ, ਲੌਕ ਲੱਗਾ ਹੋਇਆ ਓਰੀਜਨਲ ਚਾਬੀ ਦੇ ਨਾਲ। ਇਹ ਓਰੀਜਨਲ ਚਾਬੀ ਨਹੀਂ ਹੈ, ਲੇਕਿਨ ਇਹ ਚਾਬੀ ਮਾਸਟਰ ਕੀ ਜਿਹੜੀ ਆ ਇਹ ਲੌਕ ਖੋਲ ਦਿੰਦੀ ਆ। ਲਓ, ਇੱਕ ਝਟਕੇ 'ਚ ਹੀ ਲੌਕ ਖੁੱਲ ਗਿਆ, ਵਿਦ ਇਨ ਸੈਕਿੰਡ ਲੌਕ ਖੁੱਲ ਜਾਂਦਾ। ਇਸੇ ਤਰੀਕੇ ਚੋਰ ਜਿਹੜੇ ਆ ਸਪਲੈਂਡਰ ਮੋਟਰਸਾਈਕਲਾਂ ਨੂੰ ਆਪਣਾ ਨਿਸ਼ਾਨਾ ਬਣਾ ਰਹੇ ਆ। ਆ ਛੋਟੇ ਵੀਰ, ਇੱਕ ਵਾਰੀ ਫਿਰ ਤੋਂ ਲੌਕ ਲਾਈ, ਮੈਂ ਤੁਹਾਨੂੰ ਫਿਰ ਤੋਂ ਇੱਕ ਵਾਰੀ ਡੈਮੋਨਸਟ੍ਰੇਸ਼ਨ ਦੇ ਦਿੰਦਾ। ਤੁਸੀਂ ਦੇਖੋ, ਇੱਕ ਐਗਜ਼ਾਮਪਲ ਹੈ। ਆ ਇਹਨੇ ਲੌਕ ਲਾਇਆ ਆ ਤੇ ਆਹ ਚਾਬੀ ਆ ਜੀ, ਇਹ ਚੋਰ ਚਾਬੀ ਆ। ਆ ਲਓ ਜੀ, ਕਿ ਕਈ ਕਹਿੰਦੇ ਆ ਝਟਕਾ ਮਾਰ ਕੇ ਖੋਲਦੇ, ਕੋਈ ਝਟਕਾ ਮਾਰ ਕੇ ਨਹੀਂ ਖੋਲਦੇ। ਆ ਲੈ ਸਿੱਧਾ ਇੱਕ ਸਕਿੰਟ 'ਚ।
ਪਰ ਖੁਸ਼ੀ ਵਾਲੀ ਗੱਲ ਇਹ ਹੈ ਕਿ ਰੇਲਵੇ ਦੇ ਜਿਹੜੇ ਮੁਲਾਜ਼ਮ ਆ, ਉਹਨਾਂ ਨੂੰ ਮੋਟਰਸਾਈਕਲ ਜਿਹੜਾ ਆ ਇਹ ਗੜਸ਼ੰਕਰ ਏਰੀਏ ਵਿੱਚ ਰੇਲਵੇ ਟਰੈਕ ਤੇ ਬਿਲਕੁਲ ਨਾਲ ਮਿਲਦਾ, ਰੇਲਵੇ ਸਟੇਸ਼ਨ ਤੋਂ ਫਾਟਕ ਦੇ ਨੇੜੇ ਤੇੜੇ ਕਿਤੇ ਮਿਲਦਾ, ਔਰ ਫਿਰ ਉਸ ਤੋਂ ਬਾਅਦ ਇਨਫੋਰਮ ਕੀਤਾ ਜਾਂਦਾ। ਤਾਂ ਸਰ ਇੱਥੇ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਹੁਣ ਇਹ ਮੋਟਰਸਾਈਕਲ ਜਿਹੜਾ ਆ ਇਸ ਵੀਰ ਨੂੰ ਤੇ ਸਤੀਸ਼ ਜੀ ਨੂੰ ਹੈਂਡਓਵਰ ਕਰ ਦਿੱਤਾ ਜਾਵੇਗਾ। ਆਪਾਂ ਸਰ ਨਾਲ ਗੱਲਬਾਤ ਕਰ ਲੈਂਦੇ ਹਾਂ। ਜੀ ਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਮੱਖਣ ਲਾਲ ਐਸ ਆਈ ਚੌਕ।
ਜੀ ਸਰ, ਇਹ ਮੋਟਰਸਾਈਕਲ ਕਿੱਥੋਂ ਬਰਾਮਦ ਹੋਇਆ ਜੀ?
ਇਹ ਮੋਟਰਸਾਈਕਲ ਸਾਨੂੰ ਹੋਇਆ ਬਰਾਮਦ ਰੇਲਵੇ ਸਟੇਸ਼ਨ ਗੜਸ਼ੰਕਰ ਦੇ ਕੋਲੋਂ, ਨੀਅਰ ਸੀ ਬਹੱਤਰ ਗੇਟ ਨੰਬਰ ਪੈਂਦਾ ਸੀ ਬਹੱਤਰ, ਪਾਰਵਾਲ ਵਾਲਾ ਗੇਟ।
ਜੀ ਜੀ ਜੀ
ਹਾਂ, ਸਾਨੂੰ ਕੀ ਮੈਨ ਜਿਹੜਾ ਪੈਟਰੋਲਿੰਗ ਮੈਨ ਹੁੰਦਾ ਰੇਲ ਦਾ, ਉਹਨੇ ਇਨਫੋਰਮੇਸ਼ਨ ਦਿੱਤੀ ਵੀ ਇੱਕ ਇੱਥੇ ਸਵੇਰ ਦਾ ਲਵਾਰਸ ਹਾਲਤ ਦੇ ਵਿੱਚ ਮੋਟਰਸਾਈਕਲ ਖੜ੍ਹਾ ਆ, ਵੀ ਤੁਸੀਂ ਆ ਕੇ ਆਪਣਾ ਇਹਨੂੰ ਚੈੱਕ ਕਰ ਲਓ।
ਜੀ ਜੀ ਜੀ
ਅਸੀਂ ਮੌਕੇ ਪਰ ਪਹੁੰਚੇ ਹਾਂ ਜੀ, ਮੈਂ ਅਤੇ ਸਾਡੇ ਨਾਲ ਮੁਲਾਜ਼ਮ।
ਹੂੰ
ਉੱਥੇ ਅਸੀਂ ਜਾ ਕੇ ਜਦੋਂ ਦੇਖਿਆ, ਇਹ ਲਵਾਰਸ ਹਾਲਤ ਦੇ ਵਿੱਚ ਖੜ੍ਹਾ ਸੀ, ਚਾਬੀ ਲੱਗੀ ਹੋਈ ਸੀ।
ਹੂੰ
ਅਸੀਂ ਦੇਖ ਕੇ ਇਹਦੀਆਂ ਫੋਟੋ ਵਗੈਰਾ ਖਿੱਚ ਕੇ ਆਲੇ ਦੁਆਲੇ ਸਰਚ ਕੀਤੀ ਵੀ ਕੋਈ ਕੋਈ ਬੰਦਾ ਨਸ਼ਾ ਕਰਕੇ ਕੋਈ ਪਿਆ ਨਾ ਹੋਵੇ, ਕੋਈ ਡਿੱਗਿਆ ਨਾ ਪਿਆ ਹੋਵੇ। ਅਤੇ
ਇਹ ਵੀ ਆਪਣੇ ਆਪ 'ਚ ਚੈਲੰਜ ਹੋ ਜਾਂਦਾ ਅਸਲ ਮਾਲਕ ਨੂੰ ਲੱਭਣਾ ਵੀ।
ਹਾਂਜੀ ਹਾਂਜੀ ਫਿਰ ਅਸੀਂ ਇਹਦੀ ਇਤਲਾਹ ਆਪਣੇ ਅਫਸਰਾਂ ਨੂੰ ਦਿੱਤੀ, ਐਸ ਐਚ ਓ ਸਾਹਿਬ ਨੂੰ ਦਿੱਤੀ।
ਹੂੰ ਜੀ
ਉਸ ਤੋਂ ਬਾਅਦ ਸਾਨੂੰ ਅਫਸਰਾਂ ਨੇ ਹੁਕਮ ਦਿੱਤਾ ਵੀ ਇਹਨੂੰ ਆਪਣਾ ਚੌਕੀ ਲੈ ਜਾਓ, ਇਹਦਾ ਜਿਹੜਾ ਐਡਰੈਸ ਟਰੇਸ ਕਰਕੇ ਇਹਨਾਂ ਦੇ ਮਾਲਕਾਂ ਦਾ ਪਤਾ ਲਗਾਓ।
ਜੀ ਜੀ
ਅਸੀਂ ਆ ਕੇ ਇੱਥੇ ਇਹਨਾਂ ਦਾ ਫਿਰ ਟਰੇਸ ਕੀਤਾ ਅਤੇ ਜਿਹੜਾ ਕ੍ਰਿਸ਼ਨਾ ਇਹ ਮੁੰਡਾ ਹੈਗਾ, ਇਹਦੇ ਨਾਲ ਸੰਪਰਕ ਹੋਇਆ, ਇਹਦਾ ਐਡਰੈਸ ਕਢਾਇਆ।
ਜੀ
ਸਾਡੇ ਕੋਲ ਵਾਹਨ ਐਪ ਹੈ ਪੁਲਿਸ ਦੇ, ਅਸੀਂ ਉਹਦੇ ਤੋਂ ਸਰਚ ਕੀਤਾ ਸੀ, ਉਹਦੇ ਤੋਂ ਫਿਰ ਇਹਦਾ ਐਡਰੈਸ ਮਿਲਿਆ, ਇਹਨਾਂ ਕੰਟੈਕਟ ਕੀਤਾ।
ਜੀ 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 ਜੀ
ਇਹਨਾਂ ਨੂੰ ਫਿਰ ਸਵੇਰੇ ਟਾਈਮ ਦਿੱਤਾ ਵੀ ਤੁਸੀਂ ਆ ਕੇ ਭਾਈ ਸਾਡੇ ਕੋਲੋਂ ਲੈ ਜਾਓ, ਅਤੇ ਸਾਡੇ ਕੋਲ ਆਏ ਆ ਹੁਣ ਅਤੇ ਇਹਨਾਂ ਨੂੰ ਦੇ ਦਿੱਤਾ ਜਾਊਗਾ।
ਜੀ ਸਰ, ਇਹ ਮੋਟਰਸਾਈਕਲ ਸਰ ਜਿਵੇਂ ਆਪਾਂ ਹੁਣ ਦੇਖ ਰਹੇ ਹਾਂ ਕਿ ਮੋਹਰਲੀ ਸ਼ੋਅ ਟੁੱਟੀ ਹੈ, ਪਿੱਛੋਂ ਲਾਈਟ ਟੁੱਟੀ ਹੈ, ਇਸੇ ਕੰਡੀਸ਼ਨ 'ਚ ਉੱਥੇ ਖੜਾ ਸੀ?
ਹਾਂਜੀ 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 ਬਿਲਕੁਲ ਇਸੇ ਕੰਡੀਸ਼ਨ ਸੀਗਾ। ਅਤੇ ਅਸੀਂ ਇਹਨੂੰ ਪੁੱਛਿਆ ਵੀ ਮੁੰਡੇ ਨੂੰ, ਮਾਲਕ ਨੂੰ, ਇਹ ਕਹਿੰਦਾ ਜੀ ਇਹ ਪਹਿਲਾਂ ਹੀ ਟੁੱਟੀ ਹੋਈ ਸੀਗੀ।
ਜੀ। ਅੱਛਾ ਸਰ, ਇਹਦੇ ਨੇੜੇ ਜੀ
ਸਾਨੂੰ ਵੀ ਸ਼ੱਕ ਸੀਗਾ ਵੀ ਸ਼ਾਇਦ ਜਿਹੜਾ ਕੋਈ ਚੋਰੀ ਕਰਕੇ ਲੈ ਗਿਆ, ਉਹਨੇ ਕੋਈ ਇਹਨੂੰ ਬੇਪਛਾਣ ਕਰਨ ਲਈ ਇਹਦੀ ਸ਼ੋਅ ਵਗੈਰਾ ਤੋੜ ਦਿੱਤੀ ਹੋਵੇ, ਪਰ ਇਹ ਮੁੰਡਾ ਦੱਸਦਾ, ਕਹਿੰਦਾ ਵੀ ਪਹਿਲਾਂ ਹੀ ਟੁੱਟੀ ਹੋਈ ਸੀ।
ਜੀ ਜੀ ਇਹਦੇ ਸਰ ਨੇੜੇ ਤੇੜੇ ਕੋਈ ਆਪੱਤੀਜਨਕ ਚੀਜ਼ ਮਿਲੀ ਹੋਵੇ?
ਨਹੀਂ, ਕੋਈ ਨਹੀਂ ਮਿਲੀ, ਚਾਬੀ ਵਿੱਚ ਹੀ ਸੀਗੀ, ਬਿਲਕੁਲ ਵਿੱਚ ਸੀਗੀ।
ਚਾਬੀ ਵਿੱਚੇ ਸੀ ਉਹ, ਚੋਰ ਚਾਬੀ ਵਿੱਚੇ ਸੀ। ਮਤਲਬ ਫਿਰ ਤੁਹਾਡਾ ਨਜ਼ਰੀਆ ਕੀ ਕਹਿੰਦਾ ਕਿ ਜੀ ਤੇਲ ਮੁੱਕ ਗਿਆ ਹੋਊਗਾ ਕਿ ਚੋਰ ਨੂੰ ਕੋਈ ਨਸ਼ੇੜੀ ਹੋ ਸਕਦਾ ਜਿਹਨੂੰ ਲੋੜ ਹੀ ਨਹੀਂ ਹੋਵੇ, ਜਿਹੜਾ ਚਾਬੀ ਕੱਢਣੀ ਭੁੱਲ ਗਿਆ, ਕਿਉਂਕਿ ਜੇ ਇਕੱਲਾ ਤੇਲ ਮੁੱਕਿਆ ਹੁੰਦਾ ਚਾਬੀ ਵਿੱਚ ਨਾ ਛੱਡਦਾ ਉਹ।
ਦੇਖੋ, ਹੋ ਸਕਦਾ ਜੀ ਵੀ ਉਹ ਨਸ਼ੇ ਦੀ ਲੋਰ ਵਿੱਚ ਵੀ ਹੋ ਸਕਦਾ, ਹੋ ਸਕਦਾ ਉਹ ਕਿਹੜੇ ਮਕਸਦ ਨਾਲ ਉੱਥੇ ਛੱਡ ਗਿਆ ਵੀ ਮੈਂ ਕਿਤੇ ਪਕੜਿਆ ਨਾ ਜਾਵਾਂ, ਵੀ ਜਾਂ ਲੋਕਲ ਨੰਬਰ ਹੈ ਕੋਈ, ਹੋ ਸਕਦਾ ਕੀ ਉਹਦੇ ਹੋ ਸਕਦੇ ਆ।
ਪਰ ਕਿੰਨੀ ਕਿੰਨੀ ਦੇਰ ਖੜਾ ਰਿਹਾ ਜੀ ਮੋਟਰਸਾਈਕਲ ਉੱਥੇ?
ਇਹ ਖੜ੍ਹਾ ਰਿਹਾ ਜੀ ਮੋਸਟਲੀ ਚਾਰ ਪੰਜ ਘੰਟੇ, ਸਵੇਰੇ ਪੰਜ ਵਜੇ ਦੇ ਲੱਗ ਕੇ ਅਸੀਂ ਇੱਕ ਡੇਢ ਵਜੇ ਗਏ।
ਹੂੰ ਇਹ ਤਾਂ ਕੀ ਮੈਨੇ ਸਵੇਰੇ ਪੰਜ ਵਜੇ ਦੇਖਿਆ, ਕੀ ਹੋ ਸਕਦਾ ਉਸ ਤੋਂ ਪਹਿਲਾਂ ਤਾਂ ਖੜਾ ਹੋਵੇ।
ਹਾਂ, ਪੰਜ ਵਜੇ ਕੀ ਮੈਨੇ ਦੇਖਿਆ, ਉਹਨਾਂ ਨੇ ਸਾਨੂੰ ਫਿਰ ਇਨਫੋਰਮੇਸ਼ਨ ਮੋਸਟਲੀ ਮੇਰੇ ਖਿਆਲ ਬਾਰਾਂ ਸਾਢੇ ਬਾਰਾਂ ਵਜੇ ਦਿੱਤੀ।
ਓਕੇ, ਵੇਟ ਕੀਤਾ ਪਹਿਲਾਂ ਕਿ ਹੋ ਸਕਦਾ ਕੋਈ ਲੈਣ ਆ ਜਾਵੇ।
ਹੂੰ ਹਾਂ, ਕੋਈ ਲੈਣ ਆ ਜਾਵੇ।
ਹੂੰ ਅੱਛਾ, ਪੁਲਿਸ ਨੂੰ ਤਾਂ ਹਰ ਐਂਗਲ ਤੋਂ ਸੋਚਣਾ ਪੈਂਦਾ, ਕਿਉਂਕਿ ਉਹਨਾਂ ਨੂੰ ਦੇਖਦੇ ਸਾਰ ਥੋੜ੍ਹਾ ਪਤਾ ਲੱਗਣਾ ਕੋਈ ਆਕਾਸ਼ਵਾਣੀ ਉਹਨਾਂ ਕੇ ਚੋਰੀ ਦਾ ਆ, ਹਨਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹਰ ਐਂਗਲ ਤੋਂ ਦੇਖਣਾ ਪੈਂਦਾ ਕਿ ਕੋਈ ਕਿਸੇ ਨੂੰ ਕੋਈ ਮੁਸੀਬਤ ਨਾ ਹੋਵੇ, ਕੋਈ ਘਟਨਾ ਨੂੰ ਕਿਸੇ ਨੇ ਅੰਜਾਮ ਨਾ ਦਿੱਤਾ ਹੋਵੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਫਿਰ ਵੀ ਸ਼ਲਾਘਾਯੋਗ ਕਦਮ ਹੈ ਜੀ ਜਿਹੜਾ ਓਨਰ ਨੂੰ ਮੋਟਰਸਾਈਕਲ ਵਾਪਸ ਮਿਲ ਰਿਹਾ ਜੀ।
ਬਿਲਕੁਲ ਜੀ। ਇਹਦੇ ਸਮਝ ਲਓ ਹੱਕ ਦੀ ਕਮਾਈ ਹੈ ਜੀ ਇਹ, ਸਾਡਾ ਵੀ ਫਰਜ਼ ਹੈ, ਸਾਡੀ ਡਿਊਟੀ ਹੈ ਇਹ, ਅਤੇ ਅਸੀਂ ਇਹਦਾ ਮਤਲਬ ਸਰਚ ਕਰਕੇ ਮਾਲਕ ਦਾ ਉਹਦੇ ਤੱਕ ਚੀਜ਼ ਪਹੁੰਚਾਈਏ ਉਹਦੀ, ਤਾਂ ਸਾਡੀ ਡਿਊਟੀ ਹੈ ਜੀ ਇਹ।
ਜੀ ਜੀ ਹਾਂ, ਚੰਗੀ ਗੱਲ ਹੈ ਜੀ। ਔਰ ਡਿਊਟੀ is beauty ਵੀ ਕਿਹਾ ਜਾਂਦਾ, ਤੇ ਇਹੀ ਖੂਬਸੂਰਤੀ ਹੈ ਡਿਊਟੀ ਦੀ ਕਿ ਔਰ ਇਹਨਾਂ ਨੂੰ ਲਾਭ ਮਿਲਣਾ, ਔਰ ਚਿਹਰੇ ਤੇ ਖੁਸ਼ੀ ਵੀ ਨਜ਼ਰ ਆ ਰਹੀ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ।
ਹਾਂਜੀ,
ਹਾਂਜੀ।
ਰੌਣਕ ਆਈ ਚਿਹਰੇ ਤੇ।
ਚਿਹਰੇ ਤੇ ਖੁਸ਼ੀ ਹੈ।
ਹਾਂਜੀ ਹਾਂਜੀ, ਬਿਲਕੁਲ ਜੀ।
ਅੱਜ ਸਵੇਰੇ ਜਦ ਉੱਠਿਆ ਹੋਣਾ ਤਾਂ ਕਹਿੰਦਾ ਹੋਣਾ ਰੱਬਾ ਮੋਟਰਸਾਈਕਲ ਹੀ ਦਵਾ ਦੇ, ਰੱਬ ਕਹਿੰਦਾ ਹੋਣਾ ਮਿਲ ਜਾਣਾ ਜੀ। ਸਤੀਸ਼ ਭਾਜੀ।
ਪਹਿਲਾਂ ਤਾਂ ਸੂਰੀ ਸਾਹਿਬ ਮੈਂ ਤੁਹਾਡਾ ਵੀ ਨਮਸਕਾਰ ਕਰਦਾ ਜੀ।
ਜੀ
ਅਤੇ ਚਲੋ ਸਾਡਾ ਇਹ ਵਰਕਰ ਦਾ ਮੁੰਡਾ ਕੰਮ ਕਰਦਾ, ਸਾਡੀ ਬੈਕ ਸਾਈਡ 'ਤੇ ਮੋਟਰਸਾਈਕਲ ਖੜ੍ਹਾ ਸੀਗਾ ਜੀ, ਬਸ ਇੱਦਾਂ ਹੀ ਆਇਆ ਬੰਦਾ ਚਾਬੀ ਲਾ ਕੇ ਬਸ ਉਹ ਲੈ ਗਿਆ ਜੀ।
ਜੀ ਉਹ ਤਾਂ ਆਪਾਂ ਦੇਖ ਹੀ ਲਿਆ ਜੀ, ਜਿਵੇਂ ਮੁਲਾਜ਼ਮਾਂ ਨੇ ਦੱਸਿਆ ਕਿ ਚਾਬੀ ਵਿੱਚ ਹੀ ਸੀਗੀ, ਆਸਾਨੀ ਨਾਲ ਤੋੜ ਲੈਂਦੇ ਆ ਜੀ ਲੋਕ।
ਬਸ ਜੀ ਬਸ, ਉਹ ਚਾਬੀ ਵਿੱਚੇ ਸੀਗੇ, ਬੜੇ ਤਰੀਕੇ ਨਾਲ ਲੈ ਕੇ ਗਿਆ, ਬੜੇ ਆਸਾਨੀ ਨਾਲ ਤੋੜ ਕੇ ਲੈ ਕੇ ਗਿਆ ਜੀ। ਅਤੇ ਬਾਕੀ ਤਾਂ ਚਲੋ ਸਾਡੇ ਮੱਖਣ ਰਾਮ ਜੀ ਹੈਗੇ ਜੀ, ਬਾਕੀ ਉਹਨਾਂ ਦੀ ਪੂਰੀ ਪਾਰਟੀ ਹੈ ਜੀ, ਪੂਰੀ ਟੀਮ ਦਾ ਬਸ ਇਹਨਾਂ ਦਾ ਸ਼ੁਕਰ ਅਦਾ ਕਰਦੇ ਹਾਂ ਜੀ, ਜਿਨ੍ਹਾਂ ਦੇ ਬਦੌਲਤ ਸਾਨੂੰ ਇਹ ਮਿਲ ਗਿਆ ਜੀ।
ਜੀ ਜੀ ਪੂਰੀ ਟੀਮ ਦਾ ਸ਼ਲਾਘਾਯੋਗ ਕਦਮ। ਤੇ ਉਹ ਤਾਂ ਇਦਾਂ ਹੋਣਾ ਨਾ, ਮੱਖਣ ਜੀ ਨੇ ਕਹਣਾ ਓਨਰ ਇਹ ਤੋਂ ਲੱਭੋ, ਕਾਕਾ ਤੂੰ ਵੀ ਫੋਨ ਲਾ, ਤੂੰ ਐਪ ਚੈੱਕ ਕਰ, ਸਾਰਿਆਂ ਦੀ ਡਿਊਟੀ ਹੋਣੀ ਹੈ ਨਾ।
ਹਾਂਜੀ ਹਾਂਜੀ।
ਇਹਨਾਂ ਨੇ ਤਾਂ ਇਦਾਂ ਹੀ ਕਿਹਾ ਹੋਣਾ ਜੀ।
ਨਹੀਂ ਨਹੀਂ, ਚਲੋ ਫਿਰ ਵੀ ਸਾਨੂੰ ਜਿੱਦਾਂ ਦਾ ਸੀਗਾ ਸਾਨੂੰ ਇਹ ਮਿਲ ਗਿਆ, ਨਹੀਂ ਤਾਂ ਅਦਰਵਾਈਜ਼ ਤੁਹਾਨੂੰ ਪਤਾ ਹੀ ਹੈ ਜੀ, ਜਦੋਂ ਇੱਕ ਵਾਰੀ ਚੋਰੀ ਹੋ ਜਾਂਦਾ ਜਾਂ ਟਾਇਰ ਮਿਲਦੇ ਨਾ ਫਿਰ ਕੁਛ ਮਿਲਦਾ ਹੈਗਾ ਜੀ, ਕੁਛ ਵੀ ਨਹੀਂ ਮਿਲਦਾ ਹੈਗਾ ਜੀ।
ਨੱਟ ਨੱਟ ਕਰ ਦਿੰਦੇ ਚੋਰ
ਇਹ ਤਾਂ ਚਲੋ ਇਹ ਮੁੰਡੇ ਦੀ ਮਿਹਨਤ ਸੀਗੀ, ਇਹਨੂੰ ਬੜਾ ਟਾਈਮ ਨਾਲ ਹੀ, ਬੜੀ ਟਾਈਮ ਨਾਲ ਹੀ ਚੀਜ਼ ਮਿਲ ਗਈ ਹੈ ਜੀ, ਉਹ ਵੀ ਬਸ ਇਹਨਾਂ ਦੀ ਬਦੌਲਤ ਮਿਲ ਗਿਆ, ਨਹੀਂ ਤਾਂ ਅੱਜ ਨਹੀਂ ਮਿਲਣਾ ਸੀਗਾ ਜੀ।
ਜੀ। ਨਹੀਂ ਚਲੋ ਧੰਨਵਾਦ ਇਹਨਾਂ ਦਾ।
ਮੈਨੂੰ ਇੰਨਾ ਜੀ, ਅਸੀਂ ਵੀ ਆਸ ਛੱਡ ਕੇ ਬੈਠੇ ਸੀਗੇ ਜੀ ਵੀ ਇਹ ਸਾਨੂੰ ਨਹੀਂ ਮਿਲਣਾ। ਮੈਂ ਮੁੰਡੇ ਨੂੰ ਵੀ ਕਹੀ ਜਾਂਦਾ, ਮੈਂ ਕੋਈ ਨਾ ਤੂੰ ਹੌਸਲਾ ਰੱਖ, ਇਹ ਜੋ ਹੋ ਗਿਆ ਹੋ ਗਿਆ, ਹੁਣ ਅਗਲੀ ਵਾਰ ਹੋਰ ਕਿਸ ਤਰ੍ਹਾਂ ਕਿਤੇ ਲੈ ਲਈ, ਪਰ ਉਹ ਤੂੰ ਨੂੰ ਭੁੱਲ ਜਾ।
ਚਲੋ ਜਿਹੜਾ ਮੁਲਾਜ਼ਮ ਇਦਾਂ ਸੀਰੀਅਸਲੀ ਆਪਣੀ ਡਿਊਟੀ ਨੂੰ ਨਿਭਾਉਣ, ਇਹ ਚੰਗੀ ਗੱਲ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਬਹੁਤ ਕੀ ਬਹੁਤ ਜੀ,
ਉਹਨਾਂ ਨੇ ਲੱਭਿਆ, ਪਹਿਲਾਂ ਲੱਭਿਆ ਕਿਤੇ ਕੋਈ ਓਨਰ ਤਾਂ ਨਹੀਂ ਕੋਈ ਉੱਥੇ ਛੱਡ ਤਾਂ ਨਹੀਂ ਗਿਆ, ਫਿਰ ਜਦੋਂ ਪਤਾ ਲੱਗਾ ਕਿ ਚੋਰੀ ਦਾ, ਉਸ ਤੋਂ ਬਾਅਦ ਅਸਲੀ ਓਨਰ ਨੂੰ ਲੱਭਿਆ, ਉਹਨੂੰ ਹੈਂਡਓਵਰ ਹੁਣ ਕੀਤਾ ਜਾ ਰਿਹਾ।
ਬਿਲਕੁਲ ਜੀ, ਬਿਲਕੁਲ। ਹਾਂਜੀ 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 ਹਾਂਜੀ,
ਕ੍ਰਿਸ਼ਨਾ, ਕਿੰਨੀ ਖੁਸ਼ੀ ਹੈ ਹੁਣ?
ਹਾਂਜੀ ਸਰ। ਖੁਸ਼ੀ ਤਾਂ ਬਹੁਤ ਹੋ ਰਹੀ ਸਰ ਕਿ ਮੇਰਾ ਚੀਜ਼ ਮਿਲ ਗਿਆ ਏ।
ਹੂੰ ਕੋਈ ਸੁੱਖਿਆ ਤਾਂ ਨਹੀਂ ਸੀ?
ਨਹੀਂ ਸਰ, ਸੁੱਖਿਆ।
ਕਈ ਵੇਲੇ ਬੰਦਾ ਚੀਜ਼ ਨਾਲੋਂ ਵੱਧ ਚੀਜ਼ ਦਾ ਸੁੱਖ ਲੈਂਦਾ।
ਸੁੱਖ ਲੈਂਦਾ
ਹਾਂਜੀ, ਨਹੀਂ ਸੁੱਕਿਆ ਤਾਂ ਨਹੀਂ ਸੀ, ਪਰ ਲਿਆ ਸੀ ਕਿਸ਼ਤਾਂ 'ਤੇ ਨਾ, ਦੋ ਮਹੀਨੇ ਪਹਿਲਾਂ ਕਿਸ਼ਤ ਖਤਮ ਹੋਈ ਸੀ।
ਮਾਡਲ ਕਿਹੜਾ ਇਹ?
ਇਹ ਬਾਈ ਮਾਡਲ ਆ ਜੀ।
ਅੱਛਾ, ਨਵਾਂ ਹੀ ਹਾਲੇ।
ਹਾਂਜੀ।
ਜਦੋਂ
ਅੱਛਾ, ਤੇਲ ਕਿੰਨਾ ਸੀ ਇਹਦੇ 'ਚ?
ਤੇਲ ਸੌ ਰੁਪਏ ਦਾ ਪਵਾਇਆ ਸੀ ਮੈਂ।
ਹੂੰ ਤੇ ਸੌ ਕੁ ਤਾਂ ਉਹਨੇ ਪਵਾਇਆ ਹੋਣਾ ਮੂਹਰੇ, ਤੇਰਾ ਵੀ ਮੁੱਕ ਗਿਆ, ਉਹਦਾ ਵੀ ਮੁੱਕ ਗਿਆ।
ਹਾਂਜੀ। ਹੁਣ ਪਤਾ ਨਹੀਂ। ਹਾਂਜੀ।
ਹਾਂਜੀ,
ਸੀਗਾ ਤੇਲ ਤਾਂ ਵਿੱਚ ਹੀ।
ਤੇਲ ਸੀਗਾ ਵਿੱਚ।
ਤੇਲ ਸੀਗਾ ਵਿੱਚ।
ਤੇ ਤੇਲ ਤਾਂ ਸਰ ਹਜੇ ਵੀ ਹੈਗਾ, ਮੈਂ ਚੈੱਕ ਕੀਤਾ ਜੀ। ਤੇਲ
ਬਾਕੀ
ਹੂੰ ਉਹ ਤਾਂ ਹੁਣ ਇਹਨਾਂ ਨੇ
ਹਜੇ।
ਜਦੋਂ ਚੋਰੀ
ਪਵਾਇਆ।
ਹਾਂਜੀ, ਪਰ ਪਰ ਉਹ ਜਿਸ ਅਤੇ ਜਦੋਂ ਜਿਸ ਵੇਲੇ ਚੋਰੀ ਹੋਇਆ ਤਾਂ ਘਰ ਦੇ ਵੀ ਟੈਨਸ਼ਨ 'ਚ ਪੈ ਗਏ, ਆਪਾਂ ਤਾਂ ਰੋਟੀ ਨਹੀਂ ਖਾਧੀ ਦੋ ਦਿਨ, ਕਿਉਂ ਸਹੀ ਇਹੀ ਗੱਲ ਹੈ ਜੀ, ਦੋ ਦਿਨ ਰੋਟੀ ਨਹੀਂ ਖਾਧੀ
ਹੋਇਆ, ਜਦੋਂ ਚੋਰੀ ਹੋਇਆ ਤਾਂ ਵਾਈਫ ਨੇ ਫਿਰ ਕੀ ਕੀਤਾ?
ਦੇਖੋ ਇਹੀ ਇਹ ਸਰਮਾਇਆ ਜੀ ਇਹਦਾ, ਹਨਾ ਜੀ, ਗਰੀਬ ਬੰਦਾ ਇਹੀ ਸਰਮਾਇਆ।
ਕਿਉਂਕਿ ਲਿਆ ਬਹੁਤ ਔਖਾ ਲਿਆ ਸੀ ਕਿਸ਼ਤਾਂ 'ਤੇ।
ਦੇਖੋ ਕਹਿੰਦੇ ਕਿ ਹਨਾ ਸਰ ਕਹਿੰਦਾ ਕਿ ਕਿਸ਼ਤਾਂ ਹਾਲੇ ਪਿਛਲੇ ਮਹੀਨੇ ਮੁੱਕੀਆਂ, ਤਾਂ ਇਹਦਾ ਤਾਂ ਇਹੀ ਸਰਮਾਇਆ, ਇਹਦਾ ਤਾਂ ਇਹੀ ਗਹਿਣਾ, ਔਰ ਇਹਦਾ ਇਹਨੂੰ ਅੱਜ ਗਹਿਣਾ ਵਾਪਸ ਮਿਲਦਾ। ਤੁਹਾਡੀ ਵੱਲੋਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤਾਂ ਸਾਥੀਓ ਆਹ ਤੁਸੀਂ ਦੇਖ ਲਓ, ਕਿ ਬੜੀ ਆਸਾਨੀ ਨਾਲ ਚੋਰ ਜਿਹੜੇ ਲੌਕ ਖੋਲ ਲੈਂਦੇ ਆ। ਤਾਂ ਬੇਨਤੀ ਇੰਨੀ ਹੈ ਕਿ ਅ- ਇੱਕ ਮੈਂ ਹੁਣੇ ਵੀਡੀਓ ਕਰਕੇ ਆਇਆ ਕਿ ਇੱਕ ਮੁਲਾਜ਼ਮ ਹੈ ਜਿਹੜਾ ਉਹ ਸਤਲੁਜ ਪੈਟਰੋਲ ਪੰਪ ਤੇ ਕੰਮ ਕਰ, ਉਹਦੀ ਅੱਖਾਂ ਤੋਂ ਸਾਹਮਣੇ ਮੋਟਰਸਾਈਕਲ ਚੱਕ ਕੇ ਲੈ ਗਏ। ਸੋ ਤੁਸੀਂ ਇਹਦੇ ਸਪੈਸ਼ਲ ਲੌਕ ਲੱਗਦੇ ਆ ਹੋਰ, ਉਹ ਵੀ ਲਵਾ ਲਓ, ਕਿਉਂਕਿ ਉੱਪਰਲਾ ਲੌਕ ਤਾਂ ਇਹ ਆਸਾਨੀ ਨਾਲ ਖੋਲ ਲੈਂਦੇ ਆ। ਤਾਂ ਸਰ ਉਹਨਾਂ ਦਾ ਧੰਨਵਾਦ। ਔਰ ਜਿਹੜੇ ਕਬਾੜੀਏ ਮਾੜਾ ਕੰਮ ਕਰਦੇ, ਮੈਂ ਸਰ ਨੂੰ ਇੱਕ ਰੱਸੀ ਨਾਲ ਨਹੀਂ ਬਣਦਾ, ਜਿਹੜੇ ਕਰਦੇ ਉਹ ਵੀ ਤਿਆਰ ਰਹਿਣ, ਇੱਕ ਦਿਨ ਇਹਨਾਂ ਚੋਰਾਂ ਨੇ ਤੁਹਾਡੇ ਘਰ ਵੀ ਦਸਤਕ ਦੇਣੀ। ਔਰ ਜੋ ਬੀਜੂਗੇ ਉਹੀ ਵੱਢਣਾ ਪੈਣਾ। ਜੇ ਤੁਸੀਂ ਲੋਕਾਂ ਦੇ ਧੀਆਂ ਪੁੱਤਾਂ ਨੂੰ ਗਲਤ ਕੰਮ ਤੇ ਲਾਉਂਗੇ ਤਾਂ ਇੱਕ ਦਿਨ ਤੁਹਾਡੇ ਵੀ ਵਿਗੜਨੇ ਆ, ਗੱਲ ਯਾਦ ਰੱਖਿਓ, ਜੋ ਬੀਜੂਗੇ ਉਹੀ ਵੱਢਣਾ ਪੈਣਾ। ਪਰ ਇੱਥੇ ਇਹਨਾਂ ਦੀ ਸ਼ਲਾਘਾ, ਬਹੁਤ ਬਹੁਤ ਸ਼ੁਕਰੀਆ।